ਜਦੋਂ ਵੀ ਉਹ ਕਣਕ ਵੱਢਦੇ ਆ ਤੇ ਅੱਗੇ ਅੱਗੇ ਉਹ ਨਾ ਡਰੰਮੀ ਨਾਲ ਛਿੜਕਾਅ ਕਰੀ ਜਾਂਦੇ ਆ, ਟਰੈਕਟਰ ਦੇ ਮਗਰ ਡਰੰਮੀ ਪਾ ਕੇ ਛਿੜਕਾਅ ਕਰੀ ਜਾਂਦੇ ਆ। ਪਿੱਛੋਂ ਆਪਣਾ ਹਰ ਸਾਲ ਹਜ਼ਾਰਾਂ ਕਿੱਲੇ ਅੱਗ ਲੱਗਣ ਨਾਲ ਸੜ ਜਾਂਦੇ ਕਣਕ ਦੇ।
ਜਿਮੀਂਦਾਰੋ ਮਸ਼ੀਨ ਆਈ।
ਹਰ ਸਾਲ ਇਦਾਂ ਹੁੰਦਾ, ਇਹੋ ਜਿਹਾ ਕੋਈ ਸਾਲ ਨਹੀਂ ਜਿਹੜੇ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕਣਕਾਂ ਨੂੰ ਅੱਗ ਨਾ ਲੱਗੀ ਹੋਵੇ ਤੇ ਹਜ਼ਾਰ ਕਿੱਲੇ ਜਿਹੜੇ ਕਿ ਲੱਖਾਂ ਕਿੱਲੇ ਆਪਣੇ ਅੱਗ ਲੱਗਣ ਨਾਲ ਤਬਾਹ ਹੋ ਜਾਂਦੇ। ਤੇ ਦੋਸਤੋ, ਇਹੋ ਜਿਹਾ ਕੀ ਤਰੀਕਾ ਵਰਤੀਏ ਆਪਾਂ ਵੀ ਤਾਂ ਜੋ ਕਿਤੇ ਨਾ ਕਿਤੇ ਆਪਣੀ ਕਣਕ ਅੱਗ ਲੱਗਣ ਤੋਂ ਬਚ ਸਕੇ। ਦੋਸਤੋ, ਜਿਹੜੀ ਕਹਿੰਦੇ ਹੁੰਦੇ ਨਾ ਕਰੋਪੀ ਆਉਣ ਲੱਗਿਆਂ ਟਾਈਮ ਨਹੀਂ ਲੱਗਦਾ, ਤੇ ਕਰੋਪੀ ਨੂੰ ਆਪਾਂ ਟਾਲ ਨਹੀਂ ਸਕਦੇ, ਪਰ ਜੇਕਰ ਆਪਾਂ ਕੁਝ ਕੁ ਸਾਵਧਾਨੀਆਂ ਕਰੀਏ ਤਾਂ ਹਜ਼ਾਰਾਂ ਚੋਂ ਆਪਾਂ ਕੁਝ ਕੁ ਕਿੱਲੇ ਤਾਂ ਅੱਗ ਲੱਗਣ ਤੋਂ ਬਚਾ ਸਕਦੇ ਹਾਂ। ਤਾਂ ਦੋਸਤੋ, ਹਰ ਇੱਕ ਪਿੰਡ ਦੇ ਵਿੱਚ ਇੱਕ ਟੈਂਕੀ ਸਰਕਾਰੀ ਮਿਲੀ ਹੋਈ ਆ, ਵੱਡੀ ਟੈਂਕੀ ਦੋ ਤਿੰਨ ਹਜ਼ਾਰ ਲੀਟਰ ਦੀ। ਤਾਂ ਕਈਆਂ ਘਰਾਂ ਕੋਲੇ ਵੈਸੇ ਵੀ ਟੈਂਕੀਆਂ ਵੱਡੀਆਂ ਵੱਡੀਆਂ ਹੈਗੀਆਂ ਨੇ। ਤਾਂ ਜਿਨ੍ਹਾਂ ਵੀਰਾਂ ਕੋਲੇ ਪਾਣੀ ਵਾਲੀਆਂ ਟੈਂਕੀਆਂ ਹੈਗੀਆਂ ਨੇ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਲੀਟਰ ਦੀਆਂ, ਤਾਂ ਦੋਸਤੋ ਉਹ ਭਰ ਕੇ ਰੱਖ ਲਓ। ਜੇਕਰ ਖਰਾਬ ਨੇ ਤਾਂ ਉਹਨਾਂ ਨੂੰ ਰਿਪੇਅਰ ਕਰਕੇ ਉਹਨੂੰ ਭਰ ਕੇ ਟਰੈਕਟਰ ਮਗਰ ਪਾ ਕੇ ਰੱਖ ਲਓ। ਇਹਨਾਂ ਦਿਨਾਂ ਦੇ ਵਿੱਚ ਪਾਈਪ ਅੱਗੇ ਲਾ ਕੇ ਰੱਖ ਲਓ, ਤਾਂ ਜੋ ਜੇਕਰ ਬਾਈ ਦੇ ਵੇ ਕਿਤੇ ਅੱਗ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਭਜਾ ਕੇ ਲਿਜਾ ਕੇ ਪਾਈਪ ਲੱਗੀ ਹੋਵੇ, ਪਾਣੀ ਛੱਡਿਆ, ਅੱਗ ਬੁਝਾਈ, ਕਿਤੇ ਨਾ ਕਿਤੇ ਉਸ ਗਰੀਬ ਦਾ ਫਾਇਦਾ ਹੋ ਸਕਦਾ। ਦੂਜੀ ਗੱਲ, ਸਪਰੇਅ ਕਰਨ ਵਾਲੀਆਂ ਢੋਲੀਆਂ ਵੱਡੀਆਂ ਵੱਡੀਆਂ ਲੋਕਾਂ ਕੋਲੇ ਹੈਗੀਆਂ ਨੇ, ਜਿਹਦੇ ਨਾਲ ਆਪਾਂ ਸਪਰੇਅ ਕਰਦੇ ਨੇ ਹਨਾ ਪੰਜ ਸੌ ਹਜ਼ਾਰ ਲੀਟਰ ਦੀ। ਤਾਂ ਦੋਸਤੋ ਉਹ ਵੀ ਢੋਲੀਆਂ ਭਰ ਕੇ ਰੱਖ ਲਓ ਤੁਸੀਂ, ਉਹ ਢੋਲੀ ਬੜੇ ਕੰਮ ਦੀ ਆ, ਉਹ ਢੋਲੀ ਭਰ ਕੇ ਰੱਖ ਲਓ। ਜਦੋਂ ਵੀ ਦੋਸਤੋ ਤੁਸੀਂ ਕਣਕ ਵੱਢਣ ਲੱਗੋ ਤਾਂ ਇੱਕ ਟੈਂਕੀ, ਜਿਹੜੇ ਕਿ ਵੱਡੇ ਘਰ ਆ ਇਦਾਂ ਕਰ ਸਕਦੇ, ਇੱਕ ਟੈਂਕੀ ਪਾਣੀ ਦੀ ਭਰ ਕੇ ਤੇ ਇੱਕ ਟੈਂਕੀ ਸਪਰੇਅ ਵਾਲੀ ਢੋਲੀ ਦੀ ਭਰ ਕੇ ਕੋਲੇ ਤੁਹਾਡੇ ਹੋਣੀ ਚਾਹੀਦੀ ਆ। ਤਾਂ ਦੋਸਤੋ ਦੂਜੀ ਗੱਲ, ਸਰਕਾਰ ਅੱਗੇ ਬੇਨਤੀ ਆ ਵੀ ਜਿਹੜੀ ਨਹਿਰ ਆ ਨਾ ਬੰਦ ਕੀਤੀ ਹੋਈ ਆ ਸਾਡੇ ਪਿੰਡ ਮੁਕਤਸਰ ਦੇ ਏਰੀਏ ਦੇ ਵਿੱਚ, ਤਾਂ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਨਹਿਰਾਂ ਨੂੰ ਤੀਜਾ ਹਿੱਸਾ ਛੱਡਿਆ ਜਾਵੇ। ਮੈਂ ਅਸੀਂ ਇਹ ਨਹੀਂ ਕਹਿੰਦੇ ਵੀ ਫੁੱਲ ਭਰ ਕੇ ਛੱਡੋ, ਤੀਜਾ ਹਿੱਸਾ ਇਹਨਾਂ ਨਹਿਰਾਂ ਨੂੰ ਚੱਲਦੀਆਂ ਰਹਿਣ ਦਿਓ, ਤਾਂ ਜੋ ਸਾਡੇ ਇੱਕ ਤਾਂ ਗਰੀਬ ਕਿਸਾਨਾਂ ਦੇ ਪੱਠੇ ਸੁੱਕ ਜਾਂਦੇ ਨੇ, ਉਹ ਭਰੇ ਜਾਣ। ਦੂਜਾ, ਖਾਲਿਆਂ ਦੇ ਵਿੱਚ ਦੋਸਤੋ ਹਰ ਇੱਕ ਕਿਸਾਨ ਨੂੰ ਇਹ ਚਾਹੀਦਾ ਵੀ ਉਹ ਪਾਣੀ ਜਮ੍ਹਾਂ ਕਰਕੇ ਰੱਖੇ। ਹੁਣ ਐ ਦੋ ਐ ਆ ਨਾ ਵੀ ਦੋਸਤੋ ਇਹਨਾਂ ਦਿਨਾਂ 'ਚ ਲਾਈਟ ਤਾਂ ਹੁੰਦੀ ਨਹੀਂ, ਤੇ ਜਿਨ੍ਹਾਂ ਕੋਲੇ ਇੰਜਨ ਆ ਉਹ ਤਾਂ ਵਿਚਾਰੇ ਭਰ ਕੇ ਰੱਖ ਲੈਣਗੇ, ਹੋਰ ਜਿਨ੍ਹਾਂ ਮੇਰੇ ਵਰਗਿਆਂ ਕੋਲੇ ਯਾਨੀ ਕਿ ਮੋਟਰਾਂ ਹੀ ਨੇ, ਲਾਈਟ ਤੇ ਨਿਰਭਰ ਨੇ, ਉਹ ਯਾਨੀ ਕਿ ਜੇਕਰ ਨਹਿਰ ਚੱਲ ਪਏ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਫਾਇਦਾ ਹੋ ਸਕਦਾ। ਜਦੋਂ ਵੀ ਦੋਸਤੋ ਨਹਿਰ ਆਈ, ਮੈਂ ਸਭ ਤੋਂ ਪਹਿਲਾਂ ਇਹੀ ਕੰਮ ਕਰਨਾ ਵੀ ਜਿਹੜਾ ਮੈਂ ਆਪਦਾ ਖਾਲਾ ਉਹ ਹਮੇਸ਼ਾ ਭਰ ਕੇ ਰੱਖਣਾ, ਤਾਂ ਇਹ ਖਾਲਾ ਚੱਲਦਾ ਹੀ ਰਵੇ, ਤਾਂ ਜੋ ਨਾਲੇ ਤਾਂ ਪੱਠੇ ਪਲ ਜਾਣ ਤੇ ਨਾਲੇ ਖਾਲੇ ਜਿਹੜੇ ਭਰੇ ਰਹਿਣ, ਕਿਤੇ ਨਾ ਕਿਤੇ ਜੇਕਰ ਅਣਹੋਣੀ ਆਵੇ ਤਾਂ ਉੱਥੋਂ ਪਾਣੀ ਲਿਆ ਜਾ ਸਕਦਾ ਤੇ ਕਿਤੇ ਨਾ ਕਿਤੇ ਬਚਤ ਹੋ ਸਕਦੀ। ਤੇ ਦੋਸਤੋ ਤੀਜੀ ਗੱਲ, ਤੇ ਮੈਂ ਨਾ YouTube ਤੇ ਵੀਡੀਓ ਦੇਖ ਰਿਹਾ ਸੀਗਾ, ਮੈਂ ਅੰਗਰੇਜ਼ਾਂ ਦਾ ਪ੍ਰਬੰਧ ਵੇਖ ਕੇ ਹੈਰਾਨ ਰਹਿ ਗਿਆ, ਜਿੱਥੋਂ ਮੈਨੂੰ ਇਹ ਆਈਡੀਆ ਆਇਆ। ਤੇ ਦੋਸਤੋ ਅੰਗਰੇਜ਼ ਕੀ ਕਰਦੇ, ਜਦੋਂ ਵੀ ਕਣਕ ਵਗੈਰਾ ਵੱਢਦੇ ਆ ਜਾਂ ਕਣਕ ਉਹਨਾਂ ਦੀ ਪੱਕ ਜਾਂਦੀ ਆ, ਤਾਂ ਉਹ ਉਹਨਾਂ ਕੋਲੇ ਹੁੰਦੇ ਪਲਾਟ ਵੱਡੇ ਵੱਡੇ, ਚਲੋ ਰੁਪਈਏ ਵਾਲੀ ਗੱਲ ਆ ਉਹਨਾਂ ਕੋਲੇ ਵੀ, ਆਪਾਂ ਇਹ ਨਹੀਂ ਕਹਿੰਦੇ, ਪਰ ਉਹਨਾਂ ਨੇ ਹਰ ਇੱਕ ਮੱਥੇ ਅੱਗੇ ਇੱਕ ਟੈਂਕੀ ਪੰਜ ਛੇ ਹਜ਼ਾਰ ਲੀਟਰ ਦੀ ਭਰ ਕੇ ਰੱਖੀ ਹੁੰਦੀ ਆ।
ਤੇ ਸਪਰੇਅ ਵਾਲੀਆਂ ਡਰਮੀਆਂ ਉਹਨਾਂ ਨੇ ਭਰ ਕੇ ਰੱਖੀਆਂ ਸੀ। ਤਾਂ ਦੋਸਤੋ, ਇੱਕ ਹੈਰਾਨ ਵਾਲੀ ਗੱਲ ਇਹ ਆ ਵੀ ਜਦੋਂ ਵੀ ਉਹ ਕਣਕ ਵੱਢਦੇ ਆ ਤੇ ਅੱਗੇ ਅੱਗੇ ਉਹ ਨਾ ਡਰੰਮੀ ਨਾਲ ਛਿੜਕਾਅ ਕਰੀ ਜਾਂਦੇ ਆ, ਟਰੈਕਟਰ ਦੇ ਮਗਰ ਡਰੰਮੀ ਪਾ ਕੇ ਛਿੜਕਾਅ ਕਰੀ ਜਾਂਦੇ ਆ, ਪਿੱਛੋਂ ਮਸ਼ੀਨ ਆਈ ਜਾਂਦੀ, ਕਣਕ ਵੱਢੀ ਜਾਂਦੀ ਆ। ਤਾਂ ਦੋਸਤੋ, ਕੀ ਹੁੰਦਾ ਵੀ ਬਾਹਰ ਨਾ ਕਣਕਾਂ ਪੱਕ ਜ਼ਿਆਦਾ ਜਾਂਦੀਆਂ। ਇੱਕ ਤਾਂ ਇਦਾਂ ਕਰਨ ਨਾਲ ਕਣਕ ਜਿਹੜੀ ਥੱਲੇ ਕਿਰਦੀ ਨਹੀਂ, ਦੂਜੀ ਗੱਲ ਆ ਕਣਕ ਨੂੰ ਮਸ਼ੀਨ ਦੇ ਜ਼ਰੀਏ ਅੱਗ ਨਹੀਂ ਲੱਗਦੀ, ਤੀਜੀ ਗੱਲ ਆ ਵੀ ਜਿਹੜੀ ਕਣਕ ਦੀ ਜਿਹੜੀ ਘੱਟਾ ਮਿੱਟੀ ਆ ਉਹ ਵਾਤਾਵਰਨ ਨੂੰ ਪ੍ਰਦੂਸ਼ਿਤ ਨਹੀਂ ਕਰਦਾ, ਚੌਥੀ ਗੱਲ ਆ ਵੀ ਜਿਹੜੇ ਵੀਰ ਤੂੜੀ ਬਣਾਉਣ ਦੇ ਚਾਹਵਾਨ ਆ ਉਹਨਾਂ ਨੂੰ ਇਹ ਵੀ ਤੂੜੀ ਸਾਡੀ ਵੱਧ ਬਣੇ, ਜੇਕਰ ਦੁਪਹਿਰ ਆ ਤਾਂ ਉਹ ਅੱਗੇ ਛਿੜਕਾਅ ਕਰ ਸਕਦੇ, ਉਸ ਦੇ ਨਾਲ ਇੱਕ ਤਾਂ ਲਾਂਗਾ ਜੁੜ ਕੇ ਜੁੜ ਜੂਗਾ। ਤੇ ਦੂਜੀ ਗੱਲ ਦੋਸਤੋ, ਇੱਕ ਤੋਂ ਡੇਢ ਕੁਆਂਟਲ ਦਾ ਫਰਕ ਪੈ ਜਾਂਦਾ ਕਿੱਲੇ ਮਗਰ, ਤੇ ਇੱਕ ਤੋਂ ਦੋ ਟਰਾਲੀਆਂ ਚਾਰ ਪੰਜ ਕਿੱਲਿਆਂ ਮਗਰ ਤੂੜੀ ਦਾ ਫਰਕ ਪੈ ਜਾਂਦਾ ਇਸ ਤਰੀਕੇ ਨਾਲ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਤਰੀਕੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਾਂ ਇਦਾਂ ਸੰਭਵ ਕਰ ਸਕਦੇ ਹਾਂ, ਐਡੀ ਕੋਈ ਵੱਡੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਜਿਨ੍ਹਾਂ ਕੋਲੇ ਟੈਂਕੀਆਂ ਨੇ, ਜਦੋਂ ਵੀ ਚਲੋ ਕਣਕ ਵਗੈਰਾ ਵਢੀਂਦੀ ਹੈ ਤੇ ਉਹ ਟੈਂਕੀਆਂ ਆਪਦੇ ਕੋਲੇ ਲਿਜਾ ਕੇ ਜ਼ਰੂਰ ਰੱਖਣ। ਵੱਡੇ ਵੱਡੇ ਘਰ ਤਾਂ ਇਹ ਕਰ ਹੀ ਸਕਦੇ ਨਾ, ਜੇਕਰ ਆਪਾਂ ਨਹੀਂ ਕਰ ਸਕਦੇ, ਜਿਨ੍ਹਾਂ ਕੋਲੇ ਦਸ, ਪੰਦਰਾਂ, ਵੀਹ ਕਿੱਲੇ ਜ਼ਮੀਨ ਆ ਉਹ ਤਾਂ ਇਹ ਗੱਲਾਂ ਸੋਚ ਹੀ ਸਕਦੇ ਨੇ।